ਜਿਹੜੀ ਰਾਣੀ ਬੂਟੀ ਹੈ ਨਾ, ਇਹਨੂੰ ਆਯੁਰਵੇਦ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਸ ਦਿੱਤੀ ਗਈ ਹੈ। ਇਹਦੇ ਵਿੱਚ ਇੱਕ ਕੈਮੀਕਲ ਪਾਇਆ ਜਾਂਦਾ, ਉਹਨੂੰ ਕਹਿੰਦੇ ਯੂਜੀਨੋਲ। ਯੂਜੀਨੋਲ ਜਿਹੜਾ ਬੇਸਿਕਲੀ ਕੀ ਉਹਦਾ ਫੰਕਸ਼ਨ ਹੈ, ਯੂਜੀਨੋਲ ਦਾ ਕੀ ਬੇਸਿਕ ਫੰਕਸ਼ਨ ਹੈਗਾ, ਇਹਨੇ ਤੁਹਾਡਾ ਜਿਹੜਾ ਗੱਟ ਬੈਕਟੀਰੀਆ ਉਹਦਾ ਬੈਲੈਂਸ ਬਣਾਉਣਾ।
ਠੀਕ ਹੈ।
ਬੈਲੈਂਸ ਕੀ ਹੁੰਦਾ? ਜਦੋਂ ਬੈਲੈਂਸ ਵਿਗੜ ਜਾਂਦਾ ਇਹਨਾਂ ਦਾ, ਉਹਨੂੰ ਕਹਿੰਦੇ ਨੇ ਗੱਟ ਬੈਲੈਂਸ ਆਊਟ ਹੋ ਗਿਆ ਤੁਹਾਡਾ। ਤੇ ਸਮਝੋ ਫਿਰ ਤੁਹਾਨੂੰ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਸੇ ਵੇਲੇ ਤੁਹਾਨੂੰ ਐਸਿਡ, ਬਲੋਟਿੰਗ। ਹੁਣ ਸਾਡੇ ਕਈ ਸਾਰੇ ਵੈਦ ਭਰਾ ਜਾਂ ਸਾਡੇ ਕਈ ਡਾਕਟਰ ਇਹਦੇ ਬਾਰੇ ਗੱਲ ਕਰਦੇ ਨੇ, ਤੁਸੀਂ ਆਹ ਚੀਜ਼ ਨਾ ਖਾਓ, ਇਹ ਚੀਜ਼ ਖਾ ਲਓ, ਉਹਨਾਂ ਤੁਹਾਡਾ ਇਦਾਂ ਹੋ ਜਾਏਗਾ, ਉਦਾਂ ਹੋ ਜਾਏਗਾ, ਪਰ ਇਹਦਾ ਉਹ ਟੈਂਪਰੇਰੀ ਹੱਲ ਦੱਸਦੇ ਨੇ। ਆਪਾਂ ਇਹਦਾ ਪਰਮਾਨੈਂਟ ਸੋਲੂਸ਼ਨ ਜਿਹੜਾ ਫਿਕਸ ਹੈ ਉਹ ਕਰਨ ਆਏ ਆ, ਕਿਉਂਕਿ ਦੇਖੋ ਆਮ ਤੌਰ ਤੇ ਜਿਹੜੇ ਸਰਵਿਸ ਕਲਾਸ ਬੰਦੇ ਨੇ ਉਹਨਾਂ ਦੇ ਕੋਲ ਕੁਕਿੰਗ ਕਰਨ ਦਾ ਇੰਨਾ ਟਾਈਮ ਨਹੀਂ ਹੈਗਾ।
ਠੀਕ ਹੈ। ਹੂੰ
ਉਹਨਾਂ ਕੋਲ ਬਾਜ਼ਾਰ ਦੀਆਂ ਚੀਜ਼ਾਂ ਮਾੜੀਆਂ ਮੋਟੀਆਂ ਖਾਧੀਆਂ ਜਾਂਦੀਆਂ, ਜਿੰਨਾ ਮਰਜ਼ੀ ਕਰ ਲਓ, ਤੇ ਖਾਂਦਿਆਂ ਸਾਰ ਉਹਨਾਂ ਨੂੰ ਜਾਂ ਤੇ ਕਨਸਟੀਪੇਸ਼ਨ ਹੋ ਜਾਂਦੀ ਹੈ ਜਾਂ ਉਹਨਾਂ ਨੂੰ ਟਾਇਲਟ 'ਚ ਭੱਜਣਾ ਪੈਂਦਾ।
ਠੀਕ ਹੈ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਦੇਖੋ ਜੀ, ਇਹਦੇ ਵਿੱਚ ਜਿਹੜੀ ਰਾਣੀ ਬੂਟੀ ਹੈ ਨਾ, ਇਹਨੂੰ ਆਯੁਰਵੇਦ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਸ ਦਿੱਤੀ ਗਈ ਹੈ, ਕਿਉਂਕਿ ਇਹ ਇਹਦੇ ਵਿੱਚ ਇੱਕ ਕੈਮੀਕਲ ਪਾਇਆ ਜਾਂਦਾ, ਉਹਨੂੰ ਕਹਿੰਦੇ ਯੂਜੀਨੋਲ।
ਠੀਕ ਹੈ। ਠੀਕ ਹੈ।
ਯੂਜੀਨੋਲ ਜਿਹੜਾ ਬੇਸਿਕਲੀ ਕੀ ਉਹਦਾ ਫੰਕਸ਼ਨ ਹੈ, ਯੂਜੀਨੋਲ ਦਾ ਕੀ ਬੇਸਿਕ ਫੰਕਸ਼ਨ ਹੈਗਾ, ਇਹਨੇ ਤੁਹਾਡਾ ਜਿਹੜਾ ਗੱਟ ਬੈਕਟੀਰੀਆ ਉਹਦਾ ਬੈਲੈਂਸ ਬਣਾਉਣਾ।
ਹੂੰ ਠੀਕ ਹੈ।
ਬੈਲੈਂਸ ਕੀ ਹੁੰਦਾ? ਜਦੋਂ ਬੈਲੈਂਸ ਵਿਗੜ ਜਾਂਦਾ ਇਹਨਾਂ ਦਾ, ਉਹਨੂੰ ਕਹਿੰਦੇ ਨੇ ਗੱਟ ਬੈਲੈਂਸ ਆਊਟ ਹੋ ਗਿਆ ਤੁਹਾਡਾ।
ਠੀਕ ਹੈ।
ਠੀਕ ਹੈ ਜੀ। ਜਦੋਂ ਉਹ ਬੈਲੈਂਸ ਤੁਹਾਡਾ ਆਊਟ ਹੋ ਗਿਆ ਤੇ ਸਮਝੋ ਫਿਰ ਤੁਹਾਨੂੰ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਸੇ ਵੇਲੇ ਤੁਹਾਨੂੰ ਐਸਿਡ, ਬਲੋਟਿੰਗ। ਹੁਣ ਸਾਡੇ ਕਈ ਸਾਰੇ ਵੈਦ ਭਰਾ ਜਾਂ ਸਾਡੇ ਕਈ ਡਾਕਟਰ ਇਹਦੇ ਬਾਰੇ ਗੱਲ ਕਰਦੇ ਨੇ, ਤੁਸੀਂ ਆਹ ਚੀਜ਼ ਨਾ ਖਾਓ, ਇਹ ਚੀਜ਼ ਖਾ ਲਓ, ਉਹਨਾਂ ਤੁਹਾਡਾ ਇਦਾਂ ਹੋ ਜਾਏਗਾ, ਉਦਾਂ ਹੋ ਜਾਏਗਾ, ਪਰ ਇਹਦਾ ਉਹ ਟੈਂਪਰੇਰੀ ਹੱਲ ਦੱਸਦੇ ਨੇ। ਆਪਾਂ ਇਹਦਾ ਪਰਮਾਨੈਂਟ ਸੋਲੂਸ਼ਨ ਜਿਹੜਾ ਫਿਕਸ ਹੈ ਉਹ ਕਰਨ ਆਏ ਆ, ਕਿਉਂਕਿ ਦੇਖੋ ਆਮ ਤੌਰ ਤੇ ਜਿਹੜੇ ਸਰਵਿਸ ਕਲਾਸ ਬੰਦੇ ਨੇ ਉਹਨਾਂ ਦੇ ਕੋਲ ਕੁਕਿੰਗ ਕਰਨ ਦਾ ਇੰਨਾ ਟਾਈਮ ਨਹੀਂ ਹੈਗਾ।
ਠੀਕ ਹੈ। ਹੂੰ ਠੀਕ ਹੈ।
ਉਹਨਾਂ ਕੋਲ ਬਾਜ਼ਾਰ ਦੀਆਂ ਚੀਜ਼ਾਂ ਮਾੜੀਆਂ ਮੋਟੀਆਂ ਖਾਧੀਆਂ ਜਾਂਦੀਆਂ, ਜਿੰਨਾ ਮਰਜ਼ੀ ਕਰ ਲਓ, ਤੇ ਖਾਂਦਿਆਂ ਸਾਰ ਉਹਨਾਂ ਨੂੰ ਜਾਂ ਤੇ ਕਨਸਟੀਪੇਸ਼ਨ ਹੋ ਜਾਂਦੀ ਹੈ ਜਾਂ ਉਹਨਾਂ ਨੂੰ ਟਾਇਲਟ 'ਚ ਭੱਜਣਾ ਪੈਂਦਾ।
ਠੀਕ ਹੈ। ਠੀਕ ਹੈ। ਆਈ ਬੀ ਐਸ,
ਹਾਂ, ਆਈ ਬੀ ਐਸ ਜਿਹਨੂੰ ਸੰਗਰਹਿਣੀ ਕਹਿੰਦੇ ਆਪਾਂ।
ਇਰੀਟੇਬਲ ਬਾਉਲ ਸਿੰਡਰੋਮ।
ਹਾਂ, ਤੇ ਦੇਖੋ ਇਹ ਦੋਨੋਂ ਬਿਮਾਰੀਆਂ ਜਿਹੜੀਆਂ ਨਾ ਬੜੀਆਂ ਘਾਤਕ ਨੇ, ਬੜੀਆਂ ਸੀਰੀਅਸ ਨੇ, ਕਿਉਂਕਿ ਇਹਨਾਂ ਦਾ ਓਵਰਆਲ ਹੈਲਥ ਦੇ ਉੱਤੇ ਬੜਾ ਫਰਕ ਪੈਂਦਾ।
ਠੀਕ ਹੈ ਜੀ।
ਤੁਹਾਨੂੰ ਪਤਾ ਜਿਹੜਾ ਗੱਟ ਹੈ ਨਾ ਆਪਣਾ, ਉਹਨੂੰ ਇੱਕ ਸੈਕਿੰਡ ਬ੍ਰੇਨ ਦਾ ਨਾਂ ਦਿੱਤਾ ਗਿਆ। ਗੱਟ ਨੂੰ ਸੈਕਿੰਡ ਬ੍ਰੇਨ ਕਿਹਾ ਜਾਂਦਾ ਕਿਉਂਕਿ ਤੁਸੀਂ ਸੁਣਿਆ ਹੋਣਾ ਅਕਸਰ ਵੀ ਮੇਰੇ ਅੰਦਰੋਂ ਮੇਰੀ ਗੱਟ ਫੀਲਿੰਗ ਆਈ, ਇਹ ਮੇਰੇ ਗੱਟ ਨੇ ਮੈਨੂੰ ਕਿਹਾ।
ਹੂੰ ਹੂੰ ਢਿੱਡੋਂ ਆਵਾਜ਼ ਆਈ।
ਗੱਟ ਕਿਹਾ ਮਤਲਬ ਹਾਂ, ਢਿੱਡੋਂ ਆਵਾਜ਼ ਆਈ, ਪੰਜਾਬੀ 'ਚ ਕਹਿੰਦੇ ਢਿੱਡੋਂ ਆਵਾਜ਼ ਆਈ।
ਜੀ ਜੀ ਜੀ।
ਉਹਦਾ ਮਤਲਬ ਇਹ ਹੁੰਦਾ ਜੇ ਤੁਹਾਡਾ ਗੱਟ ਤੰਦਰੁਸਤ ਏ, ਤੁਹਾਨੂੰ ਕਦੀ ਮੋਟਾਪਾ ਨਹੀਂ ਆ ਸਕਦਾ, ਤੁਹਾਨੂੰ ਕਦੀ ਐਸਿਡ ਨਹੀਂ ਬਣ ਸਕਦਾ, ਤੁਹਾਨੂੰ ਕਦੇ ਅਫਾਰਾ ਨਹੀਂ ਹੋ ਸਕਦਾ, ਤੁਹਾਨੂੰ ਕਦੀ ਕਨਸਟੀਪੇਸ਼ਨ ਯਾਨੀ ਕਬਜ਼ ਨਹੀਂ ਹੋ ਸਕਦੀ।
ਹੂੰ ਠੀਕ ਹੈ।
ਸੋ ਜੇ ਤੁਹਾਡਾ ਗੱਟ ਠੀਕ ਹੈ ਤੇ ਤੁਹਾਡੀ ਓਵਰਆਲ ਹੈਲਥ, ਤੁਹਾਡਾ ਐਨਰਜੀ ਲੈਵਲ, ਤੁਹਾਡਾ ਬ੍ਰੇਨ, ਐਵਰੀਥਿੰਗ, ਤੁਹਾਨੂੰ ਡਾਕਟਰ ਦੇ ਕੋਲ ਜਾਣ ਦੀ, ਵੈਦ ਦੇ ਕੋਲ ਜਾਣ ਦੀ, ਗੇੜਾ ਮਾਰਨ ਦੀ ਲੋੜ ਨਹੀਂ ਪੈਣੀ ਜੇ ਤੁਹਾਡਾ ਇੱਕ ਵਾਰੀ ਗੱਟ ਤੰਦਰੁਸਤ ਹੋ ਗਿਆ।
ਅੱਜ ਅਸੀਂ ਇਸ ਵੀਡੀਓ ਬਣਾਉਣ ਦਾ ਪਰਪਸ, ਮੋਟਿਵ ਇਹ ਵੇ ਕਿ ਅਸੀਂ ਅੱਜ ਗੱਲ ਕਰਨ ਲੱਗੇ ਹਾਂ ਬਲੋਟਿੰਗ ਦੇ ਬਾਰੇ।
ਠੀਕ ਹੈ।
ਖਾਂਦਿਆਂ ਸਾਰ ਹੀ ਢਿੱਡ ਇਦਾਂ ਤੋਲੇ ਵਾਂਗੂ ਗੋਲ ਹੋ ਜਾਂਦਾ, ਦਾ ਪੱਥਰ ਦਾ ਹੁੰਦਾ, ਸੀਮੈਂਟ ਦਾ ਬਣਾਇਆ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਦੇਖੋ, ਉਹਦੇ ਤੋਂ ਬਾਅਦ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬੰਦਾ ਲਥਾਰਜਿਕ ਜਿਹਾ ਹੋ ਜਾਂਦਾ, ਢਿੱਲਾ ਢਿੱਲਾ ਜਿਹਾ ਹੋ ਕੇ ਬਹਿ ਜਾਂਦਾ ਬੰਦਾ, ਕੋਈ ਵੀ ਕੰਮ ਸੋਚਣ ਦੀ ਕਾਬਲੀਅਤ ਖੋ ਬੈਠਦਾ, ਕੁਛ ਖਾਣ ਦੀ ਕਾਬਲੀਅਤ ਖੋ ਬੈਠਦਾ, ਕੁਛ ਕੰਮ ਕਰਨ ਦੀ ਕਾਬਲੀਅਤ ਖੋ ਬੈਠਦਾ, ਮਤਲਬ ਐਨਰਜੀ ਲੈਵਲ ਇੰਨਾ ਜ਼ਿਆਦਾ ਲੋ ਹੋ ਜਾਂਦਾ।
ਹੂੰ। ਉਹ ਪੇਟ ਕਿ ਨਹੀਂ ਦੇਖੀ ਜਾਂਦਾ ਜੀ।
ਉੱਤੋਂ ਲੋਕੀ ਸਭ ਤੋਂ ਵੱਡੀ ਜਿਹੜੀ ਗਲਤੀ ਕਰਦੇ ਨੇ, ਉਹ ਇਹ ਕਰਦੇ ਨੇ, ਜਦੋਂ ਅਸੀਂ ਰੋਟੀ ਖਾਂਦੇ ਹਾਂ, ਉਹਦੇ ਤੋਂ ਤੁਰੰਤ ਬਾਅਦ ਚਾਹ ਪੀਣ ਦੀ ਕੋਸ਼ਿਸ਼ ਕਰਦੇ ਨੇ ਵੀ ਮੈਂ ਚਾਹ ਪੀ ਲੈਂਦਾ ਤੇ ਮੇਰੀ ਬਲੋਟਿੰਗ ਠੀਕ ਹੋ ਜਾਏਗੀ। ਚਾਹ ਪੀਣ ਦੀ ਹੈਬਿਟ ਹੈ ਨਾ, ਇਹ ਇਹ ਵੇ ਕਿ ਜਦੋਂ ਤੁਸੀਂ ਰੋਟੀ ਖਾਧੀ ਨੂੰ ਐਟਲੀਸਟ ਤੁਹਾਨੂੰ ਘੰਟਾ ਡੇਢ ਘੰਟਾ ਹੋ ਚੁੱਕਾ ਹੋਏ, ਜਦੋਂ ਤੁਹਾਡੀ ਰੋਟੀ ਪਚਨ ਕਰਨੀ ਹੋਏ, ਉਦੋਂ ਤੁਸੀਂ ਚਾਹ ਪੀ ਸਕਦੇ ਹੋ। ਪਰ ਜਿਹੜੀ ਚਾਹ ਹੈ, ਉਹ ਜੇ ਅਸੀਂ ਦੇਸੀ ਚਾਹ ਪੀ ਲਈਏ ਜਾਂ ਆਪਾਂ ਗ੍ਰੀਨ ਜਿਹੜੇ ਲੀਫ ਹੁੰਦੇ ਨੇ, ਜਿਹਨੂੰ ਆਪਾਂ ਗ੍ਰੀਨ ਟੀ ਕਹਿ ਲਈਦਾ, ਜੇ ਅਸੀਂ ਗ੍ਰੀਨ ਟੀ ਪੀ ਲਈਏ ਤੇ ਉਹ ਜਿਹੜੀ ਡਾਈਜੈਸ਼ਨ ਨੂੰ ਸਮੂਥ ਕਰਨ ਦਾ ਕੰਮ ਕਰਦੀ ਹੈ।
ਠੀਕ ਹੈ। ਠੀਕ ਹੈ।
ਬਟ ਜਦੋਂ ਉਹਦੇ ਵਿੱਚ ਅਸੀਂ ਦੁੱਧ ਪਾ ਲਈਦਾ ਤੇ ਮਿੱਠਾ ਪਾ ਲਈਦਾ, ਉਹ ਚਾਹ ਸਾਡੇ ਸਵਾਦ ਜ਼ਰੂਰ ਸਾਨੂੰ ਲੱਗਦੀ ਹੈ ਜਾਂ ਸਾਨੂੰ ਹੈਬਿਟ ਪਈ ਹੋਈ ਉਸ ਚੀਜ਼ ਦੀ।
ਹੂੰ
ਥੋੜੇ ਦਿਨ ਜੇ ਤੁਸੀਂ ਗ੍ਰੀਨ ਟੀ ਪੀਓਗੇ ਨਾ, ਤੁਹਾਨੂੰ ਇਹ ਲੱਗਣ ਲੱਗ ਪਏਗਾ ਵੀ ਗ੍ਰੀਨ ਟੀ ਵਧੀਆ।
ਹੂੰ।
ਸੋ ਇੱਕ ਆਦਤ ਨੂੰ ਚੇਂਜ ਕਰਨ ਦੀ ਲੋੜ ਏ, ਉਹਦੇ ਨਾਲ ਤੁਹਾਡਾ ਜਿਹੜੀ ਗਟ ਹੈਲਥ ਏ, ਤੁਹਾਨੂੰ ਐਸਿਡ ਦੀ, ਬਲੋਟਿੰਗ ਦੀ ਪ੍ਰੋਬਲਮ ਕਾਫੀ ਹੱਦ ਤੱਕ ਤੁਹਾਡੀ ਸਮੂਥ ਹੋ ਜਾਏਗੀ। ਦੇਖੋ ਫਰੂਕੀ ਸਾਹਿਬ, ਤੁਹਾਨੂੰ ਪਤਾ ਨਹੀਂ, ਸਾਡੇ ਢਿੱਡ ਦੇ ਵਿੱਚ ਹਰ ਵੇਲੇ ਦੋ ਸੈਨਾ ਲੜਦੀਆਂ ਹੁੰਦੀਆਂ ਆਪਸ 'ਚ।
<laughs> ਸੈਨਾ ਜੀ?
ਹਾਂ, ਸੈਨਾ, ਫੌਜਾਂ ਲੜਦੀਆਂ ਹੁੰਦੀਆਂ ਨੇ।
ਫੌਜਾਂ।
ਉਹ ਫੌਜਾਂ ਲੜਨ ਦਾ ਕੀ ਮਤਲਬ ਹੁੰਦਾ? ਇੱਕ ਉਹਦੇ 'ਚ ਹੁੰਦੀ ਹੈ ਗੁੱਡ ਬੈਕਟੀਰੀਆ ਤੇ ਇੱਕ, ਹਾਂ, ਚੰਗੀ ਫੌਜ ਹੁੰਦੀ ਹੈ, ਇੱਕ ਗੁੱਡ ਬੈਕਟੀਰੀਆ ਹੁੰਦਾ, ਸਾਇੰਸ ਨੇ ਨਾਂ ਦਿੱਤੇ ਨੇ ਜੀ।
ਚੰਗੀ ਫੌਜ। ਠੀਕ ਹੈ ਜੀ।
ਇੱਕ ਗੁੱਡ ਬੈਕਟੀਰੀਆ ਹੋ ਗਿਆ, ਇੱਕ ਬੈਡ ਬੈਕਟੀਰੀਆ ਹੋ ਗਿਆ।
ਮਾੜੀ ਫੌਜ।
ਹੁਣ ਤੁਹਾਨੂੰ ਸੁਣ ਕੇ ਇਹ ਹੈਰਾਨੀ ਹੋਏਗੀ ਵੀ ਜਿਹੜਾ ਬੈਡ ਬੈਕਟੀਰੀਆ ਉਹ ਵੀ ਸਾਨੂੰ ਚਾਹੀਦਾ, ਬਿਲਕੁਲ ਚਾਹੀਦੀਆਂ। ਉਹ ਡਾਈਜੈਸ਼ਨ ਨੂੰ ਸਮੂਥ ਕਰਦੀਆਂ, ਹੈਲਪ ਕਰਦੀਆਂ ਖਾਣਾ ਡਾਈਜੈਸਟ ਕਰਨ 'ਚ।
ਠੀਕ ਹੈ।
ਜਿਹਦਾ ਗੁੱਡ ਬੈਕਟੀਰੀਆ ਵੱਧ ਗਿਆ, ਉਹਨੂੰ ਆਪਣਾ ਲੈਟਰਿਨ ਲੱਗ ਜਾਣਗੀਆਂ, ਬਾਰ-ਬਾਰ ਜਾਣਾ ਪਏਗਾ ਟਾਇਲਟ। ਫਰੂਕੀ ਸਾਹਿਬ, ਇਹ ਇੱਕ ਸਾਇੰਸ ਹੈ।
ਅੱਛਾ।
ਜਦੋਂ ਤੁਹਾਡੇ ਅੰਦਰ ਗੁੱਡ ਬੈਕਟੀਰੀਆ ਵੱਧ ਜਾਏਗਾ, ਉਹਦੇ ਵੀ ਸਾਈਡ ਇਫੈਕਟ ਹੈਗੇ ਨੇ।
ਅੱਛਾ, ਮਤਲਬ ਬਹੁਤਾ ਜ਼ਿਆਦਾ ਗੁੱਡ ਬੈਕਟੀਰੀਆ ਜੇ ਅਸੀਂ ਪਾ ਲਿਆ।
ਹਾਂ, ਉਹ ਉਹ ਖਾਦਾ ਪੀਤਾ ਪਚੇ ਤੋਂ ਬਗੈਰ ਹੀ ਬਾਹਰ ਆਣਾ ਸ਼ੁਰੂ ਹੋ ਜਾਏਗਾ, ਬੈਠੇ ਬੈਠੇ ਸਟੂਲ ਨਿਕਲੀ ਜਾਏਗਾ ਤੁਹਾਡਾ।
ਓਹੋ। ਓਕੇ।
ਸੋ ਇਦਾਂ ਦੀ ਪ੍ਰੋਬਲਮ ਵੀ ਆਂਦੀ ਏ ਲੋਕਾਂ ਨੂੰ। ਉਹਦੇ ਵਿੱਚ ਬੈਡ ਬੈਕਟੀਰੀਆ ਵੀ ਆਪਾਂ ਨੂੰ ਚਾਹੀਦਾ ਹੁੰਦਾ, ਇਕੁਅਲੀ ਚਾਹੀਦਾ, ਬਟ ਉਹਨਾਂ ਦਾ ਇੱਕ ਬੈਲੈਂਸ ਬਣਿਆ ਹੋਣਾ ਚਾਹੀਦਾ।
ਲੋੜੀਂਦਾ ਹੈ। ਅੱਛਾ।
ਨਾ ਉਹ ਜ਼ਿਆਦਾ ਚੰਗਾ ਤੇ ਨਾ ਇਹ ਜ਼ਿਆਦਾ ਚੰਗਾ, ਇਹ ਬਰਾਬਰ ਬਰਾਬਰ ਚਾਹੀਦਾ, ਇਕੁਅਲ ਤੇ।
ਹੂੰ।
ਜੇ ਇਹ ਉੱਪਰ ਥੱਲੇ ਜਦੋਂ ਹੋ ਜਾਂਦਾ, ਉਦੋਂ ਹੀ ਅਫਾਰੇ ਦੀ ਪ੍ਰੋਬਲਮ ਆਉਂਦੀ। ਦੇਖੋ, ਜਦੋਂ ਅਸੀਂ ਲੌਂਗ ਟਾਈਮ ਲਈ ਫਾਸਟਿੰਗ ਕਰਦੇ ਹਾਂ, ਮੰਨ ਲਓ ਅਸੀਂ ਚਾਰ ਪੰਜ ਘੰਟੇ, ਛੇ ਘੰਟੇ ਨਹੀਂ ਖਾਂਦੇ, ਉਹਦੇ ਤੋਂ ਬਾਅਦ ਅਸੀਂ ਜਿਹੜਾ ਮੀਲ ਖਾਂਦੇ ਹਾਂ ਉਹ ਬਹੁਤ ਜ਼ਿਆਦਾ ਹੈਵੀ ਹੁੰਦਾ, ਉਹ ਵੀ ਬਲੋਟਿੰਗ ਕਾਜ਼ ਕਰਦਾ ਜੀ।
ਹਾਂਜੀ। ਠੀਕ ਹੈ। ਓਕੇ।
ਉਹ ਉਹ ਵੀ ਇੱਕ ਨੁਕਸਾਨਦਾਇਕ ਚੀਜ਼ ਹੈ।
ਠੀਕ ਹੈ।
ਆਪਾਂ ਨੂੰ ਥੋੜਾ ਥੋੜਾ ਕਰਕੇ ਸਮਾਲ ਪੋਰਸ਼ਨ ਦੇ ਵਿੱਚ ਖਾਣਾ ਚਾਹੀਦਾ ਤੇ ਹੈਲਦੀ ਚੀਜ਼ਾਂ, ਜਿਹੜੀਆਂ ਹੈਲਦੀ ਸਨੈਕਿੰਗ ਹੈ, ਉਹ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ।
ਓਕੇ।
ਜਿੱਦਾਂ ਮਖਾਣੇ ਖਾ ਲਏ, ਪੀਨਟਸ ਖਾ ਲਏ, ਇਦਾਂ ਦੀ ਚੀਜ਼ਾਂ ਖਾ ਲਈਆਂ ਜਿਹੜੀਆਂ ਈਜ਼ੀ ਟੂ ਡਾਈਜੈਸਟ ਹੈਗੀਆਂ।
ਓਕੇ।
ਇਹ ਆਪਣਾ ਪੇਟ ਜਿਹੜਾ ਨਾ, ਇਹਨੂੰ ਚੱਲਦਾ ਰਹਿਣ ਦੇਣਾ ਚਾਹੀਦਾ। ਜੇ ਇਹਨੂੰ ਬੰਦ ਕਰਤਾ ਸਿਸਟਮ ਨੂੰ, ਜਿਹੜਾ ਡਾਈਜੈਸ਼ਨ ਟਰੈਕ ਇਹਨੂੰ ਬਿਲਕੁਲ ਬੰਦ ਕਰਤਾ, ਸਾਹ ਦਵਾਉਣ ਦਾ ਮਤਲਬ ਮੈਨੂੰ ਇਹ ਵੀ ਸੀਗਾ ਕਿ ਇਦਾਂ ਦੀਆਂ ਚੀਜ਼ਾਂ ਖਾਓ ਜਿਹੜੀਆਂ ਛੇਤੀ ਡਾਈਜੈਸਟ ਹੋ ਜਾਂਦੀਆਂ, ਜਿੱਦਾਂ ਖਿਚੜੀ ਹੈ, ਉਹ ਉਸੇ ਵੇਲੇ ਡਾਈਜੈਸਟ ਹੋ ਜਾਂਦੀ ਹੈ।
ਠੀਕ ਹੈ। ਛੇਤੀ ਡਾਈਜੈਸਟ। ਠੀਕ ਹੈ।
ਕਈ ਹੁਣ ਸਾਡੇ ਕੋਲ ਯੂਥ ਆਂਦਾ ਜ਼ਿਆਦਾ, ਉਹ ਕਹਿੰਦਾ ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਦਿਨ ਦੇ ਵਿੱਚ ਤਿੰਨ ਵਾਰੀ ਜਾਂ ਚਾਰ ਵਾਰੀ ਖਿਚੜੀ ਖਾ ਲਈਏ। ਦੂਜੀ ਆਪਸ਼ਨ ਦੱਸ ਦਿੰਦੇ ਜੀ। ਦੂਜੀ ਆਪਸ਼ਨ ਸਾਡੇ ਤੋਂ ਇਹ ਵੇ ਕਿ ਸਾਡੇ ਤੋਂ ਆ ਗਿਆ ਜੀ ਹੁਣ ਸਮਾਰਟ ਤਰੀਕਾ।
ਸਮਾਰਟ ਤਰੀਕਾ।
ਸਮਾਰਟ ਤਰੀਕਾ ਆਪਣੀ ਡਾਈਜੈਸ਼ਨ ਨੂੰ ਠੀਕ ਕਰਨ ਦਾ, ਆਪਣੀ ਬਲੋਟਿੰਗ ਨੂੰ ਠੀਕ ਕਰਨ ਦਾ, ਜਿਹੜਾ ਕਿ ਹੈਗਾ ਸਮਾਰਟ ਸਮਾਰਟ ਸ਼ਾਟ ਲੈ ਕੇ ਆਏ ਆ ਤੁਹਾਡੇ ਲਈ। ਸਮਾਰਟ ਸ਼ਾਟ ਇਦਾਂ ਦੀ ਚੀਜ਼ ਹੈ, ਜਿੱਦਾਂ ਅਸੀਂ ਪਾਣੀ ਪਿਆ ਨਾ, ਪਾਣੀ ਦੇ ਵਿੱਚ ਹੈਗੀ ਨਾ ਪਿਓਰੈਸਟ ਫਾਰਮ, ਜਿਹਦੇ ਚੋਂ ਆਰ ਪਾਰ ਨਜ਼ਰ ਆਉਂਦਾ, ਇਦਾਂ ਹੀ ਅਸੀਂ ਵੀ ਜਿਹੜਾ ਸਮਾਰਟ ਸ਼ਾਟ ਬਣਾਇਆ ਨਾ, ਉਹ ਬਿਲਕੁਲ ਪਾਣੀ ਵਰਗਾ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਜਦੋਂ ਤੁਹਾਡਾ ਦਿਲ ਕਰੇ ਰੋਟੀ ਤੋਂ ਬਾਅਦ ਤੁਸੀਂ ਆ, ਤੁਹਾਨੂੰ ਨਾਲ ਆ ਵੀ ਦਵਾਂਗੇ ਨਾਪਣ ਲਈ, ਹਾਂ ਨਾਲ ਦਿੱਤਾ।
ਅੱਛਾ, ਸ਼ਾਰਟਸ ਲਾਉਣ ਨੂੰ ਨਾਲ ਦਿੱਤਾ ਵੀ ਹੈ।
ਇਹਦੇ ਵਿੱਚ ਆਪਾਂ ਪਾਈ ਤੇ ਆਪਾਂ ਇਹਨੂੰ ਪਾ ਲਿਆ ਪਾਣੀ ਦੇ ਵਿੱਚ ਤੇ ਇਹ ਸਮਾਰਟ ਸ਼ਾਟ ਬਣ ਗਿਆ ਜੀ ਸਾਡਾ।
ਠੀਕ ਹੈ
ਦੇਖੋ, ਇਹਦੇ ਵਿੱਚ ਜਿਹੜੀਆਂ ਆਪਾਂ ਜੜੀਆਂ ਬੂਟੀਆਂ ਪਾਈਆਂ ਨੇ, ਜੋ ਕੁਝ ਵੀ ਪਾਇਆ, ਆਹ ਦੇਖੋ ਆਪਾਂ ਕੱਢ ਕੇ ਰੱਖਿਆ ਇਹ 'ਚ।
ਜੀ। ਠੀਕ ਹੈ।
ਠੀਕ ਹੈ ਜੀ। ਜਿਹਨੂੰ ਵੀ ਇਹ ਨੁਸਖਾ ਫਾਰਮੂਲਾ ਚਾਹੀਦਾ, ਉਹ ਹੇਠਾਂ ਕਮੈਂਟ ਕਰਕੇ ਮੈਨੂੰ ਪੁੱਛੇ ਵੀ ਇਹਦੇ 'ਚ ਕੀ ਪਾਇਆ। ਤੁਸੀਂ ਇਹਨੂੰ ਘਰ ਵੀ ਬਣਾ ਸਕਦੇ ਹੋ ਬੜੇ ਆਸਾਨੀ ਨਾਲ।
ਮਤਲਬ ਸਮਾਰਟ ਸ਼ਾਟ ਨੂੰ।
ਹਾਂ, ਆਯੁਰਵੈਦਿਕ ਸਮਾਨ ਪਾਇਆ ਆਪਾਂ ਇਹਦੇ 'ਚ।
ਠੀਕ ਹੈ।
ਤੇ ਇਹਦੇ ਵਿੱਚ ਇੱਕ ਆਫਰ ਵੀ ਲੈ ਕੇ ਆਏ ਆ ਤੁਹਾਡੀ।
ਆਫਰ 'ਚ ਮਤਲਬ?
ਆਫਰ ਮਤਲਬ ਲੈ ਕੇ ਆਏ ਆ ਦਸੰਬਰ ਦੀ ਈਅਰ ਐਂਡਿੰਗ ਦੀ ਇੱਕ ਆਫਰ ਲੈ ਕੇ ਆਏ ਆ ਦਸੰਬਰ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ।
ਜਿਹੜਾ ਜਿਹੜਾ ਇਸ ਵੀਰ ਆਪਣਾ ਮੋਬਾਈਲ ਨੰਬਰ ਦੇ ਅਖੀਰਲੇ ਤਿੰਨ ਅੱਖਰ ਲਿਖ ਕੇ ਕਮੈਂਟ ਕਰੇਗਾ, ਉਹਦਾ ਆਪਾਂ ਇੱਕ ਲੱਕੀ ਡਰਾਅ ਕੱਢਾਂਗੇ। ਇੱਕ ਸੌ ਬੰਦਿਆਂ ਨੂੰ ਇੱਕ ਸੌ ਬੰਦਿਆਂ ਨੂੰ ਪੂਰਾ ਜਿਹੜਾ ਸਮਾਰਟ ਆਪਾਂ ਬਣਾਇਆ, ਸਮਾਰਟ ਸ਼ਾਟ ਬਣਾਇਆ, ਉਹਦੇ ਸਮਾਰਟ ਸ਼ਾਟ ਦੀ ਪੂਰੀ ਪੂਰੀ ਬੋਤਲ ਇੱਕ ਸੌ ਬੰਦਿਆਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਡਿਲੀਵਰੀ ਕਰਾਂਗੇ, ਚਾਹੇ ਉਹ ਬੰਦਾ ਇੰਡੀਆ 'ਚ ਰਹਿੰਦਾ ਹੋਏ, ਚਾਹੇ ਉਹ ਬੰਦਾ ਪ੍ਰਦੇਸ਼ 'ਚ ਰਹਿੰਦਾ ਹੋਏ।
ਠੀਕ ਹੈ। ਕਿਆ ਕਿਆ ਬਾਤ ਹੈ, ਕਿਆ ਬਾਤ ਹੈ। ਤੇ ਫਿਰ ਮੇਰਾ ਡਰਾਅ ਕਿਵੇਂ ਪਊਗਾ ਜੀ?
ਤੁਹਾਡਾ ਡਰਾਅ ਤੁਸੀਂ ਆਪਣੇ ਤੁਸੀਂ ਵੀ ਆਪਣੇ ਮੋਬਾਈਲ ਦੇ ਅਖੀਰਲੇ ਤਿੰਨ ਨੰਬਰ ਲਿਖ ਕੇ ਪਾਓ ਤੇ ਤੁਹਾਨੂੰ ਸਮਾਰਟ ਸ਼ਾਟ ਘਰ ਪਹੁੰਚੂਗਾ।
ਅਸੀਂ ਵੀ ਆਪਣਾ ਨੰਬਰ ਪਾ ਦਈਏ। ਠੀਕ ਹੈ
ਪੇਟ ਦਾ ਪੀਐਚ ਲੈਵਲ ਹੈ ਨਾ, ਜਿੰਨਾ ਅੰਦਰ ਹਾਈਡ੍ਰੋਲਿਕ ਐਸਿਡ ਹੁੰਦਾ ਇੱਕ, ਉਹ ਜਿਹੜਾ ਐਸਿਡ ਹੈ ਨਾ, ਉਹਨੂੰ ਪ੍ਰੋਪਰ ਇਹਨੇ ਮੇਨਟੇਨ ਕਰਕੇ ਰੱਖਣਾ, ਨਾ ਉਹਨੂੰ ਵਧਣ ਦੇਣਾ ਤੇ ਨਾ ਉਹਨੂੰ ਘਟਣ ਦੇਣਾ।
ਹਾਂਜੀ ਜੀ।
ਤੁਹਾਨੂੰ ਭੁੱਲ ਜਾਓਗੇ ਤੁਸੀਂ ਕਿ ਤੁਹਾਨੂੰ ਕਦੀ ਐਸਿਡ ਹੋਇਆ ਸੀ।
ਅੱਛਾ।
ਹਾਂ, ਤੁਹਾਨੂੰ ਇਹ ਲੱਗਣਾ ਵੀ ਐਸਿਡ ਤੇ ਮੈਨੂੰ ਕਦੇ ਵੀ ਨਹੀਂ ਹੋਣਾ ਹੀ ਨਹੀਂ। ਇਹ ਚੀਜ਼ਾਂ ਹੈਗੀਆਂ ਜੀ ਆਯੁਰਵੇਦ ਦੇ ਚਮਤਕਾਰ ਨੇ, ਇਹਦੇ ਵਿੱਚ ਮੇਰਾ ਕੋਈ ਚਮਤਕਾਰ ਨਹੀਂ। ਸਿਰਫ ਆਪਾਂ ਇੱਕ ਕੀ ਕਰਦੇ ਆ, ਇੱਕ ਫਾਰਮੂਲੇਸ਼ਨ ਹੈ ਸਾਡੇ ਤੋਂ, ਇੱਕ ਨੁਸਖਾ, ਉਹ ਆਪਾਂ ਚਾਹੁੰਦੇ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ
ਠੀਕ ਹੈ। ਡਕਾਰ ਵੀ ਮਾਰ ਜਾਏਗੇ ਜੀ।
ਤੇ ਫ੍ਰੀ ਆਫ ਕਾਸਟ ਪਹੁੰਚੇ।
ਇਹ ਡਕਾਰ ਹੀ ਆਉਣਗੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਆਪਾਂ ਹਰ ਇੱਕ ਦਵਾਈ ਜਿਹੜੀ ਵੀ ਦਿੰਨੇ ਆ, ਉਹਦੀ ਫਾਰਮੂਲੇਸ਼ਨ ਹਰ ਇੱਕ ਬੰਦੇ ਨਾਲ ਸੀਰੀ ਆਪਾਂ ਸ਼ੇਅਰ ਕਰਨ ਲਈ ਤਿਆਰ ਆ। ਜਿਹੜਾ ਮਰਜ਼ੀ ਨੁਸਖਾ ਤੁਸੀਂ ਫਾਰਮੂਲਾ ਪੁੱਛੋ, WhatsApp ਤੇ ਲਿਖੋ ਵੀ ਸਾਨੂੰ ਆ ਜਿਹੜੀ ਬੂਟੀ ਹੈ, ਰਾਣੀ ਬੂਟੀ ਵਾਲਾ ਫਾਰਮੂਲਾ ਚਾਹੀਦਾ, ਰਾਣੀ ਬੂਟੀ ਵਾਲਾ ਫਾਰਮੂਲਾ ਤੁਹਾਨੂੰ ਮਿਲੇਗਾ।
ਹੂੰ। ਠੀਕ ਹੈ। ਠੀਕ ਹੈ।
ਤੁਹਾਨੂੰ ਸਮਾਰਟ ਦਾ ਚਾਹੀਦਾ, ਸਮਾਰਟ ਸ਼ਾਟ ਦਾ ਫਾਰਮੂਲਾ ਚਾਹੀਦਾ, ਰਾਣੀ ਬੂਟੀ ਵਾਲਾ ਫਾਰਮੂਲਾ ਬਹੁਤ ਵਧੀਆ ਜੀ ਫਰੂਕੀ ਸਾਹਿਬ।
ਨਹੀਂ, ਰਾਣੀ ਬੂਟੀ ਵਾਲਾ ਤਾਂ ਦੇ ਹੀ ਦਿਓ ਜੀ।
ਇਹ ਫਾਰਮੂਲਾ ਬੜਾ ਟਰਾਈਡ tried and tested formula.
ਦੂਸਰਾ ਡਕਾਰ ਜੀ। Sorry, ਆਪਾਂ ਵਾਰ-ਵਾਰ ਕਹਿ ਰਹੇ ਹਾਂ, ਪਰ ਡਕਾਰ ਇਹਨੇ ਡਕਾਰ ਸ਼ੁਰੂ ਕਰਤੇ ਜੀ ਅੰਦਰ ਜਾਂਦੇ, ਇਹ ਤੁਰੰਤ ਕੰਮ ਕਰਦਾ ਜੀ।
ਦੇਖੋ, ਇਹ ਜਿਹੜੇ ਇਹ ਜਿਹੜੇ ਡਕਾਰ ਨੇ ਨਾ, ਇਹ ਤੁਹਾਡੇ ਲਈ ਡਕਾਰ ਨੇ। ਇਹ ਉਸ ਬੰਦੇ ਨੂੰ ਪੁੱਛੋ ਜਿਹਨੂੰ ਐਸਿਡ ਦੀ ਦਿੱਕਤ ਏ, ਜਿਹੜਾ ਵਿਚਾਰਾ ਇੰਨੀ ਸਵੇਰੇ ਉੱਠਦਿਆਂ ਸਾਰ ਪਹਿਲਾਂ ਉਹ ਛੋਟੀਆਂ ਛੋਟੀਆਂ ਗੋਲੀਆਂ ਵਾਲਾ ਜਿਹੜਾ ਕੈਪਸੂਲ ਏ ਉਹ ਸੁੱਟਦਾ ਅੰਦਰ, ਗਾਣ ਦਾਣੇਦਾਰ ਜਿਹਾ ਕੈਪਸੂਲ ਸੁੱਟਦਾ ਅੰਦਰ, ਉਹਦੇ ਤੋਂ ਬਾਅਦ ਵੀ ਉਹਦੀ ਪ੍ਰੋਬਲਮ ਵਿਚਾਰੇ ਦੀ ਫਿਰ ਉੱਥੇ ਦੀ ਉੱਥੇ ਵੇ, ਕਿਉਂਕਿ ਇਹਨੇ ਓਵਰਆਲ ਗੱਟ ਹੈਲਥ ਨੂੰ ਇੰਪਰੂਵ ਕਰਨਾ।
ਦਾਣੇਦਾਰ।
ਫਰੂਕੀ ਸਾਹਿਬ, ਤੁਸੀਂ ਗੱਲ ਨੂੰ ਸਮਝੋ।
ਇਹਨੇ ਜਾਣ ਜਾਣ ਸਾਰ ਖੌਰੂ ਪਾਤਾ ਜੀ, ਮਤਲਬ ਠੰਡ ਦਾ ਖੌਰੂ ਜਿਹਾ ਪਾਤਾ।
ਹਾਂਜੀ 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 ਇਹਨੇ ਨਾ ਪੇਟ ਦੀ ਜਿਹੜੀ ਗਰਮੀ ਹੈ ਉਹਨੂੰ ਸ਼ਾਂਤ ਕਰਨਾ, ਫਿਰ ਇਹਨੇ ਪੇਟ ਵੀ ਸਾਫ਼ ਕਰਨਾ, ਫਿਰ ਇਹਦੇ ਮਲਟੀਪਲ ਫਾਇਦੇ ਨੇ। ਇਹਨੇ ਕਿਤੇ ਵੀ ਨਾ ਤੁਹਾਡਾ ਸਟੂਲ ਜਿਹੜਾ ਤੁਸੀਂ ਪਾਸ ਕਰਦੇ ਹੋ, ਉਹਨੇ ਕਿਤੇ ਵੀ ਬਲੌਕ ਨਹੀਂ ਹੋਣ ਦੇਣਾ।
ਓਕੇ,
ਖਾਣਾ ਅੰਦਰ ਪਿਆ ਜਿਹੜਾ ਸੜਦਾ ਪਿਆ, ਜਿਹਨੂੰ ਅਸੀਂ ਆਯੁਰਵੇਦ ਦੇ ਵਿੱਚ ਅਮਾ ਕਹਿ ਦਿੰਦੇ ਆ, ਅਮਾ ਨਹੀਂ ਅੰਦਰ ਬਣਨ ਦੇਣੀ।
ਠੀਕ ਹੈ,
ਇਹਨੇ ਅੰਦਰੋਂ ਪੇਟ ਵਾਲਾ ਜਿਹੜਾ ਸਿਸਟਮ ਹੈ, ਸਾਰਾ ਡਾਈਜੈਸਟਿਵ ਟਰੈਕ ਹੈ, ਉਹਨੂੰ ਬਿਲਕੁਲ ਕਲੀਨ ਅਪ ਕਰਕੇ ਰੱਖਣਾ। ਬਹੁਤ ਬਹੁਤ ਵਧੀਆ ਚੀਜ਼ ਹੈ ਜੀ।
ਪੋਚਾ ਮਾਰ ਕੇ ਰੱਖਣਾ।
ਅੰਦਰੋਂ ਤੁਹਾਡੀਆਂ ਜਿਹੜੀਆਂ ਆਂਤੜੀਆਂ ਨੇ, ਜਿਨ੍ਹਾਂ ਨੇ ਫੂਡ ਨੂੰ ਡਾਈਜੈਸਟ ਕਰਨਾ, ਉਹਨਾਂ ਨੂੰ ਸ਼ੀਸ਼ੇ ਨਾਲੋਂ ਵੱਧ ਸਾਫ਼ ਕਰਕੇ ਰੱਖਣਾ। ਜਿੱਦਾਂ ਇਹਦੇ ਚ ਸ਼ੀਸ਼ੇ ਵੱਲੋਂ ਨਜ਼ਰ ਆਉਂਦਾ ਨਾ ਆਰ ਪਾਰ, ਐਦਾਂ ਹੀ ਇਹਨੇ ਸਰੀਰ ਦੇ ਅੰਦਰ ਜਾ ਕੇ ਸ਼ੀਸ਼ੇ ਨਾਲੋਂ ਵੀ ਵੱਧ ਚਮਕਾ ਕੇ ਰੱਖਣੀ ਤੁਹਾਡੇ ਅੰਦਰੋਂ ਸਾਰਾ ਸਿਸਟਮ ਲਏਗਾ।
ਹਾਂਜੀ ਹਾਂਜੀ ਹਾਂਜੀ, ਕੀ ਬਾਤ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੋਣ ਦੇ ਚਾਂਸਸ ਨਾ ਬਰਾਬਰ ਹੋ ਜਾਣਗੇ।
ਨਾ ਬਰਾਬਰ ਨੰਬਰ।
ਰਾਣੀ ਬੂਟੀ ਵਾਲਾ ਫਾਰਮੂਲਾ ਜਿਹੜਾ ਹੈਗਾ ਨਾ, ਆਯੁਰਵੇਦ ਦੇ ਅਕੋਰਡਿੰਗ ਸਭ ਤੋਂ ਬੈਸਟ ਫਾਰਮੂਲਾ ਹੈ for acidity, for gut clean up, ਤੇ ਤੁਹਾਡੀ ਜਿਹੜੀ ਕਬਜ਼ ਹੈ ਜਾਂ ਤੁਹਾਨੂੰ ਆਈ ਬੀ ਐਸ ਹੈਗਾ, ਇਰੀਟੇਟ ਬੋਲ ਸਿੰਡਰੋਮ ਹੈਗਾ ਨਾ, ਤੁਹਾਡੇ ਲਈ ਇਹ ਜਿਹੜਾ ਇਹ ਰਾਮਬਾਣ ਨੁਸਖਾ ਆਪਾਂ ਲੈ ਕੇ ਆਏ ਆ, ਬਹੁਤ ਸ਼ਾਨਦਾਰ ਨੁਸਖਾ। ਤੁਲਸੀ ਜਿਹੜਾ ਇਹ ਇਹ ਇਦਾਂ ਦੀ ਚੀਜ਼ ਹੈ ਨਾ, ਇੰਨਾ ਸ਼ਾਨਦਾਰ ਜਿਹੜੀ ਬੂਟੀ ਹੈ।
ਅੱਛਾ, ਤੁਲਸੀ ਨੂੰ ਤੁਲਸੀ ਨੂੰ ਰਾਣੀ ਬੂਟੀ ਕਹਿੰਦੇ ਨੇ।
ਬਿਲਕੁਲ ਜੀ ਬਿਲਕੁਲ। ਤੁਸੀਂ ਆਯੁਰਵੇਦ ਨੂੰ ਜਿਹੜਾ ਬੰਦਾ ਜਾਣਦਾ ਉਹਨੂੰ ਪਤਾ ਵੀ ਤੁਲਸੀ ਨੂੰ ਰਾਣੀ ਬੂਟੀ ਕਹਿੰਦੇ ਨੇ। ਲੋਕੀ ਇਹਨੂੰ ਸਜਾਉਂਦੇ ਨੇ ਘਰ ਦੇ ਬਾਹਰ, ਇਹਦੀ ਪੂਜਾ ਕਰਦੇ ਨੇ।
ਠੀਕ ਹੈ,
ਇਹਦੀ ਪੂਜਾ ਕਰਨ ਲਈ ਪ੍ਰਮਾਤਮਾ ਨੇ ਸਾਡੀ ਡਿਊਟੀ ਤਾਂ ਲਾਈ ਸੀ ਵੀ ਇਹਦੇ ਵਿੱਚ ਇਦਾਂ ਦੇ ਗੁਣ ਆਯੁਰਵੇਦ ਨੇ, ਕੁਦਰਤ ਨੇ ਪਾਏ ਨੇ ਕਿ ਜਿਹੜੀ ਇਹਦੀ ਇਹ ਜਿਹੜੀ ਚੀਜ਼ ਹੈ ਨਾ ਬੂਟੀ, ਇਹ ਜੇ ਸੋਨੇ ਤੋਂ ਵੀ ਮਹਿੰਗੀ ਮਿਲੇ ਨਾ ਤੇ ਸਾਨੂੰ ਲੈਣੀ ਚਾਹੀਦੀ ਹੈ, ਕਿਉਂਕਿ ਸਾਡੀ ਸਿਹਤ ਲਈ ਇੰਨੀ ਚੰਗੀ ਹੈ।
ਕੀ ਬਾਤ ਹੈ ਜੀ। ਜੀ, ਉਧਰੋਂ ਤਿਆਰ ਹੈ ਜੀ।
ਸੋ ਇਹਨੂੰ ਆਪਾਂ ਦੇਖੋ, ਪਾਣੀ ਜਿਹੜਾ ਉਬਲ ਰਿਹਾ, ਜਦੋਂ ਵੀ ਤੁਸੀਂ ਤੁਲਸੀ ਯੂਜ਼ ਕਰਨੀ ਹੈ, ਪੱਤੇ ਯੂਜ਼ ਕਰਨੇ ਨੇ ਇਹਦੇ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਉਹ ਉਹਨਾਂ ਦੇ ਉੱਤੇ ਡਸਟ ਨਾ ਜੰਮੀ ਹੋਏ, ਮਿੱਟੀ ਨਾ ਜੰਮੀ ਹੋਏ। ਅਸੀਂ ਤੁਹਾਡਾ ਸਮਾਂ ਬਚਾਉਣ ਲਈ ਇਹਦੀ ਜਿਹੜੀ ਡਸਟ ਸਾਫ਼ ਕਰਕੇ ਰੱਖੀ ਹੋਈ ਸੀ। ਅੱਠ ਤੋਂ ਦਸ ਪੱਤੇ ਆਪਾਂ ਦੋ ਗਲਾਸ ਪਾਣੀ ਦੇ ਵਿੱਚ ਪਾਤੇ ਨੇ। ਇਹਨੂੰ ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਰਿੱਝਣ ਦੇਣਾ। ਹੁਣ ਰਿੱਝ ਰਿੱਝ ਕੇ ਜਦੋਂ ਦੋ ਗਲਾਸ ਪਾਣੀ ਇੱਕ ਗਲਾਸ ਬਣ ਗਿਆ ਤੁਹਾਡਾ, ਉਦੋਂ ਤੁਲਸੀ ਦੇ ਸਾਰੇ ਗੁਣ ਪਾਣੀ ਦੇ ਵਿੱਚ ਟਰਾਂਸਫਰ ਹੋ ਗਏ।
ਹੂੰ, ਠੀਕ ਹੈ,
ਇਹਨੇ ਤੁਹਾਡਾ ਅੰਦਰੋਂ ਜੰਮਿਆ ਹੋਇਆ ਐਸਿਡ ਕੱਢਣ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰਨੀ ਹੈ।
ਠੀਕ ਹੈ,
ਇੰਨੀ ਜ਼ਿਆਦਾ ਹੈਲਪ ਕਰਨੀ ਹੈ ਕਿ ਤੁਹਾਨੂੰ ਭੁੱਲ ਜਾਏਗਾ ਵੀ ਐਸਿਡ ਨਾਂ ਦੀ ਕੋਈ ਚੀਜ਼ ਤੁਹਾਨੂੰ ਸੀਗੀ ਕਦੀ। ਦੇਖੋ, ਇਹਨੂੰ ਪੀਣ ਦਾ ਸਭ ਤੋਂ ਬੈਸਟ ਤਰੀਕਾ ਇਹ ਵੇ, ਦਿਹਾੜੀ 'ਚ ਤੁਸੀਂ ਕਿਸੇ ਟਾਈਮ ਵੀ ਪੀ ਸਕਦੇ ਹੋ।
ਠੀਕ ਹੈ
ਪਹਿਲਾਂ ਤੇ ਆਪਾਂ ਵਹਿਮ 'ਚ ਨਹੀਂ ਪਾਣਾ ਕਿਸੇ ਨੂੰ ਵੀ ਕਿ ਇਹ ਬਣ ਕੇ ਬਿਲਕੁਲ ਸਾਡੇ ਕੋਲ ਰੈਡੀ ਹੋ ਗਿਆ ਜੀ।
ਜੀ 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 ਜੀ
ਆ ਦੇਖੋ, ਸੁਨਹਿਰੀ ਪਾਣੀ ਬਣ ਗਿਆ ਜੀ।
ਅੱਛਾ, ਸੁਨਹਿਰੀ ਪਾਣੀ ਬਣ ਗਿਆ।
ਸੁਨਹਿਰੀ ਤੇ ਨਹੀਂ ਕਹਿ ਸਕਦੇ, ਸੁਨਹਿਰੀ ਨਾਲੋਂ ਵੀ ਉੱਪਰ ਬਣ ਗਿਆ ਕੁਝ। ਤੇ ਇਹ ਜਿਹੜਾ ਪਾਣੀ ਹੈ, ਇਹਨੂੰ ਪੀਣ ਦਾ, ਕੰਜ਼ਿਊਮ ਕਰਨ ਦਾ ਬੈਸਟ ਤਰੀਕਾ, ਬੈਸਟ ਟਾਈਮ ਤੁਹਾਨੂੰ ਦੱਸਣ ਲੱਗਾ ਵਾਂ। ਦਿਹਾੜੀ ਦੇ ਵਿੱਚ ਤੁਸੀਂ ਇੱਕ ਵਾਰੀ ਯੂਜ਼ ਕਰ ਸਕਦੇ ਹੋ ਇਹਨੂੰ। ਸਭ ਤੋਂ ਵਧੀਆ ਗੱਲ ਇਹ ਵੀ ਸਵੇਰੇ ਉੱਠ ਕੇ ਨਿਰਣੇ ਕਾਲਜੇ ਯੂਜ਼ ਕਰ ਲਓ। ਨਹੀਂ ਕਰ ਸਕਦੇ ਡਿਊ ਟੂ ਐਨੀ ਰੀਜ਼ਨਸ, ਤੁਹਾਡੇ ਕੋਲ ਟਾਈਮ ਨਹੀਂ ਹੁੰਦਾ, ਤੁਸੀਂ ਆਫਿਸ ਜਾਣਾ ਜਾਂ ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਇਹਨੂੰ ਦੁਪਹਿਰ ਦੇ ਟਾਈਮ ਵੀ ਕੰਜ਼ਿਊਮ ਕਰ ਸਕਦੇ ਹੋ, ਬਟ ਰੋਟੀ ਤੋਂ ਤੁਰੰਤ ਬਾਅਦ ਨਹੀਂ ਕੰਜ਼ਿਊਮ ਕਰਨਾ।
ਠੀਕ ਹੈ।
ਜਦੋਂ ਵੀ ਤੁਹਾਨੂੰ ਭੁੱਖ ਲੱਗੀ ਹੋਏ ਜਾਂ ਤੁਹਾਡਾ ਪੇਟ ਖਾਲੀ ਹੋਏ, ਤੁਹਾਨੂੰ ਲੱਗ ਰਿਹਾ ਵੀ ਮੈਨੂੰ ਭੁੱਖ ਲੱਗੀ ਹੈ, ਬੇਅੰਤ ਭੁੱਖ ਲੱਗੀ ਹੋਏ ਤਾਂ ਨਹੀਂ ਕਰਨਾ, ਵੀ ਤੁਹਾਡਾ ਤੁਹਾਨੂੰ ਲੱਗੇ ਵੀ ਪੇਟ ਮਾੜਾ ਜਿਹਾ ਖਾਲੀ ਹੈ ਹੁਣ। ਤੇ ਗੈਸ, ਐਸਿਡ, ਬਲੋਟਿੰਗ ਨੂੰ ਇਹ ਖਤਮ ਕਰਨ ਦੇ ਵਿੱਚ ਆਯੁਰਵੇਦ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ, ਮੇਰੇ ਪੇਸ਼ੈਂਟਾਂ ਦੇ ਫੀਡਬੈਕ ਦੇ ਹਿਸਾਬ ਨਾਲ ਬਿਲਕੁਲ ਸਮਰੱਥ ਹੈ। ਦੇਖੋ ਜੀ, ਤੁਹਾਨੂੰ ਗੈਸ ਦੇ ਰਿਗਾਰਡਿੰਗ, ਕਨਸਟੀਪੇਸ਼ਨ ਦੇ ਰਿਗਾਰਡਿੰਗ ਜਾਂ ਅਫਾਰੇ ਦੇ ਰਿਗਾਰਡਿੰਗ ਜਾਂ ਕਿਸੇ ਤਰ੍ਹਾਂ ਦੀ ਕੋਈ ਇੰਡਾਈਜੈਸ਼ਨ ਦੇ ਰਿਗਾਰਡਿੰਗ ਕੋਈ ਪ੍ਰੋਬਲਮ ਹੈਗੀ ਹੈ, ਤੁਸੀਂ ਕੋਈ ਵੀ ਆਪਣਾ ਸਵਾਲ ਮੇਰੇ ਤੇ ਹੀ ਰੱਖ ਸਕਦੇ ਹੋ। ਸਾਨੂੰ ਪੁੱਛੋ ਤਾਂ ਸਹੀ, ਅਸੀਂ ਤੁਹਾਡੇ ਸੇਵਾਦਾਰ ਹਾਂ।
ਕਮੈਂਟ ਬਾਕਸ ਦੇ ਵਿੱਚ ਜਿਹੜਾ ਵੀ ਕਰਦੇ।
ਹਾਂ, ਕਮੈਂਟ ਬਾਕਸ 'ਚ ਜਿਹੜਾ ਪੁੱਛੇਗਾ, ਅਸੀਂ ਤੇ ਤਿਆਰ ਹਾਂ ਦੱਸਣ ਲਈ, ਅਸੀਂ ਤੇ ਕੋਈ ਪ੍ਰੋਬਲਮ ਹੀ ਨਹੀਂ ਹੈਗੀ।
ਠੀਕ ਹੈ ਜੀ, ਚਲੋ ਠੀਕ ਹੈ
ਤੇ ਜਿਹੜਾ ਵੀ ਤੁਹਾਡਾ ਇਸ ਤੋਂ ਇਲਾਵਾ, ਇਸ ਪ੍ਰੋਬਲਮ ਤੋਂ ਇਲਾਵਾ ਤੁਹਾਡਾ ਕਿਸੇ ਵੀ ਵਿਸ਼ੇ ਦੇ ਵਿੱਚ ਕੋਈ ਕੁਐਸਚਨ ਮੇਰੇ ਤਾਈਂ ਹੈਗਾ, ਤੁਸੀਂ ਬਿਲਕੁਲ ਫ੍ਰੀ ਆਫ ਕਾਸਟ ਮੇਰੇ ਨਾਲ ਸਲਾਹ ਕਰ ਸਕਦੇ ਹੋ।
ਹੂੰ
ਹਫਤੇ ਦੇ ਸੱਤ ਦੇ ਸੱਤ ਦਿਨ ਮੈਂ ਅਵੇਲੇਬਲ ਹਾਂ ਤੁਹਾਡੇ ਲਈ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਮਿਲਣ ਦੀ ਮੈਨੂੰ ਕੋਈ ਫੀਸ ਨਹੀਂ, ਸਲਾਹ ਮਸ਼ਵਰੇ ਦੀ ਕੋਈ ਫੀਸ ਨਹੀਂ।
ਜੀ ਜੀ
ਈਵਨ ਤੁਸੀਂ ਜਿਹੜੇ ਵੀ ਪਲੇਟਫਾਰਮ ਤੇ ਇਹ ਵੀਡੀਓ ਬੈਠੇ ਦੇਖ ਰਹੇ ਹੋ, ਤੁਸੀਂ ਥੱਲੇ ਆਪਣਾ ਕੁਐਸਚਨ ਰੱਖੋ, ਉਹਦਾ ਆਨਸਰ ਤੁਹਾਨੂੰ ਐਪਰੋਪ੍ਰੀਏਟ ਬਿਲਕੁਲ ਮੇਰੇ ਕੋਲੋਂ ਸ਼ਾਰਟ ਤੋਂ ਸ਼ਾਰਟ ਟਾਈਮ ਦੇ ਵਿੱਚ ਮੈਂ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਹੂੰ।